ਪੰਜਾਬ ਦੇ ਉੱਤੇ ਇਸ ਟਾਈਮ ਰਾਜ ਆ ਜਿਹੜਾ ਉਹ ਇੱਕ ਅਧਿਆਪਕ, ਇੱਕ ਮਾਸਟਰ ਦਾ ਮੁੰਡਾ ਕਰ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮਾਨ ਸਾਹਿਬ ਵੱਲੋਂ ਇਹ ਗੱਲ ਆਖੀ ਜਾਂਦੀ ਸੀਗੀ ਕਿ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਇਸ ਕਰਕੇ ਜਦੋਂ ਹੀ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਉਦੋਂ ਕਿਸੇ ਵੀ ਅਧਿਆਪਕ ਦੀ ਨਾ ਤਾਂ ਪੱਗ ਲੱਥੂਗੀ, ਨਾ ਉਸ ਨੂੰ ਟੈਂਕੀ ਦੇ ਉੱਤੇ ਬੈਠਣਾ ਪਊਗਾ, ਨਾ ਕਿਸੇ ਔਰਤ ਅਧਿਆਪਕ ਦੀ ਹੈ ਜਿਹੜੀ ਜਾਂ ਲੜਕੀ ਦੀ ਹੈ ਜਿਹੜੀ ਕੋਈ ਚੁੰਨੀ ਹੈ ਜਿਹੜੀ ਸੜਕਾਂ ਦੇ ਉੱਤੇ ਰੁਲੂਗੀ। ਮਤਲਬ ਅਜਿਹਾ ਕੁਝ ਵੀ ਨਹੀਂ ਹੋਊਗਾ, ਨਾ ਹੀ ਧਰਨਾ ਕੋਈ ਲੱਗੂਗਾ। ਪਰ ਇਹ ਨਹੀਂ ਪਤਾ ਸੀਗਾ ਕਿ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਇਸ ਸਰਕਾਰ ਨੇ ਰੁਕਵਾਉਣੇ ਕਿੱਦਾਂ ਸੀਗੇ। ਉਹਨਾਂ ਨੇ ਕੋਈ ਮੰਗਾਂ ਮਸਲੇ ਆ ਜਿਹੜੇ ਉਹ ਹੱਲ ਨਹੀਂ ਕਰਨੇ ਸੀਗੇ, ਸਗੋਂ ਧਰਨੇ ਰੁਕਵਾਉਣ ਦਾ ਇੱਕ ਸਿੱਧਾ ਸਾਦਾ ਹੱਲ ਇਹ ਸੋਚਿਆ ਕਿ ਜਿਸ ਤਰੀਕੇ ਦੇ ਨਾਲ ਕੱਲ ਸੁਨਾਮ ਉਹਨਾਂ ਦੀ ਰੈਲੀ ਸੀਗੀ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ, ਤਾਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਵੀ ਕੱਲ ਅਧਿਆਪਕਾਂ ਨੂੰ ਆ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਹੀ ਡਿਟੇਨ ਕਰ ਲਿਆ ਗਿਆ, ਆਗੂਆਂ ਨੂੰ ਆ ਜਿਹੜਾ ਘਰਾਂ ਦੇ ਵਿੱਚ ਹੀ ਸੁਬਾਹ ਸੁਬਾਹ ਜਿਹੜਾ ਮੂੰਹ ਹਨੇਰੇ ਪੁਲਿਸ ਨੇ ਆ ਜਿਹੜਾ ਉਹ ਗ੍ਰਿਫਤਾਰ ਕਰਕੇ ਰੱਖਿਆ ਤੇ ਸ਼ਾਮ ਨੂੰ ਛੱਡਿਆ ਹੈਗਾ। ਤੇ ਅੱਜ ਵੀ ਆ ਜਿਹੜਾ, ਕਿਉਂਕਿ ਇੱਕ ਪਾਸੇ ਆਪਾਂ ਦੇਖਦੇ ਹੈਗੇ ਕਿ ਮਾਨ ਸਰਕਾਰ ਜਿੱਥੇ ਲੈਂਡ ਪੂਲਿੰਗ ਨੀਤੀ ਦੀ ਵਿਰੋਧਤਾ ਹੋ ਰਹੀ ਹੈਗੀ ਆ, ਉਸ ਤੋਂ ਭੱਜਣ ਦੇ ਲਈ ਵੱਖਰੇ ਵੱਖਰੇ ਪ੍ਰੋਗਰਾਮ ਕਰ ਰਹੀ, ਉਸੇ ਤਹਿਤ ਆ ਜਿਹੜਾ ਅੱਜ ਮਾਨ ਸਰਕਾਰ ਵੱਲੋਂ ਆਪਣੇ ਆਕਾ ਅਰਵਿੰਦ ਕੇਜਰੀਵਾਲ ਨੂੰ ਨਾਲ ਲੈ ਕੇ, ਕਿਉਂਕਿ ਅਰਵਿੰਦ ਕੇਜਰੀਵਾਲ ਨਾ ਤਾਂ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ, ਨਾ ਉਸ ਦੀ ਕੋਈ ਇੱਥੇ ਕੋਈ ਉਸ ਤਰੀਕੇ ਦੀ ਸੰਵਿਧਾਨਕ ਉਸ ਕੋਲੇ ਅਹੁਦਾ ਹੈਗਾ, ਪਰ ਫਿਰ ਵੀ ਇਹ ਜਿਹੜਾ ਹਰੇਕ ਥਾਂ ਦੇ ਉੱਤੇ ਦਿੱਲੀ ਤੋਂ ਵਿਹਲਾ ਹੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਹਰੇਕ ਥਾਂ ਦੇ ਉੱਤੇ ਜਿਹੜੀਆਂ ਫੀਤੀਆਂ ਕੱਟਦਾ ਹੋਇਆ ਨਜ਼ਰ ਆ ਰਿਹਾ। ਤੇ ਅੱਜ ਵੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਆ ਜਿਹੜਾ ਉਹ ਅਰਨੀ ਵਾਲੇ ਫਾਜ਼ਿਲਕਾ ਦੇ ਵਿੱਚ ਆ ਜਿਹੜਾ ਇੱਕ ਵੱਡਾ ਸਮਾਗਮ ਰੱਖਿਆ ਗਿਆ ਸੀਗਾ। ਭਾਵੇਂ ਇਸ ਸਮਾਗਮ ਦੇ ਦੌਰਾਨ ਆ ਜਿਹੜਾ ਤਿੰਨ ਹਜ਼ਾਰ ਅਧਿਆਪਕਾਂ ਨੂੰ ਬੁਲਾਇਆ ਗਿਆ ਸੀ ਵੱਖੋ ਵੱਖਰੇ ਸਕੂਲਾਂ ਦੇ ਵਿੱਚੋਂ ਅਧਿਆਪਕਾਂ ਨੂੰ, ਪ੍ਰਿੰਸੀਪਲਾਂ ਨੂੰ, ਭਾਵੇਂ ਉੱਥੇ ਪ੍ਰਬੰਧ ਇੰਨੇ ਮਾੜੇ ਸੀਗੇ ਕਿ ਅਧਿਆਪਕਾਂ ਨੂੰ ਇੱਕ ਚਾਹ ਦੇ ਕੱਪ ਵਾਸਤੇ ਵੀ ਜਿਹੜਾ ਲਾਈਨਾਂ ਦੇ ਵਿੱਚ ਲੱਗਣਾ ਪਿਆ ਤੇ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਸੀਗਾ, ਪਰ ਫੇਰ ਵੀ ਆ ਜਿਹੜਾ ਤਿੰਨ ਹਜ਼ਾਰ ਅਧਿਆਪਕਾਂ ਨੂੰ ਆ ਜਿਹੜਾ ਇਸ ਤਰੀਕੇ ਦੇ ਨਾਲ ਸਕੂਲ ਆਫ ਐਮੀਨੈਂਸ ਦੇ ਵਿੱਚ ਇਕੱਠਾ ਕੀਤਾ, ਕਿਉਂਕਿ ਅੱਜ ਮਾਨ ਸਰਕਾਰ ਵੱਲੋਂ ਇਹ ਗੱਲ ਦਾ ਐਲਾਨ ਕੀਤਾ ਜਾਣਾ ਸੀਗਾ ਕਿ ਅੱਜ ਤੋਂ ਆ ਜਿਹੜਾ ਉਹ ਪਾਠਕ੍ਰਮ ਦੇ ਵਿੱਚ, ਕਿਉਂਕਿ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਇਸ ਕਰਕੇ ਪਾਠਕ੍ਰਮ ਦੇ ਵਿੱਚ ਆ ਜਿਹੜਾ ਇਹ ਕੁਝ ਸਿਲੇਬਸ ਆ ਜਿਹੜੇ ਉਹ ਨਸ਼ਿਆਂ ਦੇ ਵਿਰੋਧ ਦੇ ਵਿੱਚ ਕੁਝ ਪਾਠ ਆ ਜਿਹੜੇ ਉਹ ਲਗਾਏ ਜਾਣੇ ਸੀਗੇ, ਤੇ ਇਸ ਕਰਕੇ ਉਸ ਦਾ ਆਗਾਜ਼ ਆ ਜਿਹੜਾ ਉਹ ਅੱਜ ਕਰਨਾ ਸੀਗਾ। ਤੇ ਭਗਵੰਤ ਮਾਨ ਸਮੇਤ ਸਮੁੱਚੀ ਦੀ ਸਮੁੱਚੀ ਕੇਜਰੀਵਾਲ ਵਾਲੀ ਲੌਬੀ ਵੀ ਆ ਜਿਹੜੀ ਉਹ ਇੱਥੇ ਆਈ ਸੀਗੀ ਤੇ ਲੋਕਾਂ ਨੂੰ ਧੱਕੇ ਦੇ ਨਾਲ ਆ ਜਿਹੜਾ ਅਧਿਆਪਕਾਂ ਨੂੰ ਉੱਥੇ ਬੁਲਾਇਆ ਗਿਆ ਤਾਂ ਕਿ ਇਕੱਠ ਆ ਜਿਹੜਾ ਉਹ ਦਿਖਾਇਆ ਜਾ ਸਕੇ। ਪਰ ਇਸ ਦੇ ਦੌਰਾਨ ਹੀ ਤੁਹਾਨੂੰ ਦੱਸ ਦਈਏ ਕਿ ਉਨਾਹਠ ਸੌ ਚੁਰਾਨਵੇਂ ਈਟੀਟੀ ਅਧਿਆਪਕ ਵੀ ਆ ਜਿਹੜੇ ਉੱਥੇ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਉਨਾਹਠ ਸੌ ਚੁਰਾਨਵੇਂ ਈਟੀਟੀ ਦੀ ਭਰਤੀ ਆ ਜਿਹੜੀ ਉਹ ਦੋ ਹਜ਼ਾਰ ਬਾਈ ਦੇ ਸਮੇਂ ਆਈ, ਤਾਂ ਇਸ ਦਾ ਨੋਟੀਫਿਕੇਸ਼ਨ ਆ ਜਿਹੜਾ ਉਸ ਸਮੇਂ ਆਇਆ ਸੀਗਾ। ਇਸ ਤੋਂ ਬਾਅਦ ਆ ਜਿਹੜਾ ਇਹ ਭਰਤੀ, ਕਿਉਂਕਿ ਭਰਤੀ ਗਲਤ ਰੂਲਾਂ ਕਰਕੇ ਆ ਜਿਹੜੀ ਉਹ ਕੋਰਟ ਦੇ ਵਿੱਚ ਲਟਕ ਗਈ ਸੀਗੀ। ਇਸ ਤੋਂ ਬਾਅਦ ਕੋਰਟ ਤੋਂ ਮਾੜੀ ਮੋਟੀ ਰਿਲੈਕਸੇਸ਼ਨ ਮਿਲੀ, ਕੁਝ ਅਧਿਆਪਕ ਆ ਜਿਹੜੇ ਉਹ ਸਕੂਲਾਂ ਤੱਕ ਪਹੁੰਚ ਵੀ ਪਾਏ, ਕੁਝ ਕੁ ਨੂੰ ਆ ਜਿਹੜੀ ਅਧਿਆਪਕਾਂ ਨੂੰ ਆ ਜਿਹੜਾ ਉਹ ਆਫਰ ਲੈਟਰ ਵੀ ਦਿੱਤੇ ਜਾ ਚੁੱਕੇ ਆ, ਪਰ ਇਹ ਭਰਤੀ ਪੂਰਨ ਨਹੀਂ ਹੋਈਗੀ। ਇਸ ਭਰਤੀ ਦੇ ਵੱਡੀ ਗਿਣਤੀ ਦੇ ਵਿੱਚ ਕੈਂਡੀਡੇਟਸ ਆ ਜਿਹੜੇ ਉਹ ਹਲੇ ਪੇਪਰ ਦੇਣ ਤੋਂ ਬਾਅਦ, ਉਹਨਾਂ ਦੀਆਂ ਲਿਸਟਾਂ ਆਉਣ ਤੋਂ ਬਾਅਦ, ਸਕਰੂਟਨੀ ਹੋਣ ਤੋਂ ਬਾਅਦ ਆ ਜਿਹੜੇ ਉਹ ਹਾਲ ਤੱਕ ਵਿਹਲੇ ਫਿਰ ਰਹੇ। ਇਸ ਕਰਕੇ ਲਗਾਤਾਰ ਇਹਨਾਂ ਅਧਿਆਪਕਾਂ ਵੱਲੋਂ ਜਿੱਥੇ ਵੀ ਮਾਨ ਸਰਕਾਰ ਪਹੁੰਚਦੀ ਹੈ, ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਉੱਥੇ ਪ੍ਰਦਰਸ਼ਨ ਕੀਤਾ ਜਾਂਦਾ। ਪਰ ਅੱਜ ਅਰਨੀਵਾਲਾ ਵਿਖੇ ਆ ਜਿਹੜਾ ਇਹਨਾਂ ਅਧਿਆਪਕਾਂ ਨੇ ਪ੍ਰਦਰਸ਼ਨ ਕੀਤਾ ਤੇ ਇਹਨਾਂ ਇਸ ਪ੍ਰਦਰਸ਼ਨ ਦੇ ਦੌਰਾਨ ਆ ਜਿਹੜਾ ਪੁਲਿਸ ਬਲ ਦਾ ਜਿਹੜਾ ਉਹ ਪ੍ਰਯੋਗ ਕੀਤਾ ਗਿਆ, ਅਧਿਆਪਕਾਂ ਨੂੰ ਧੂਹਿਆ ਤੱਕ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਅਧਿਆਪਕ ਆ ਜਿਹੜੇ ਉਹ ਥਾਣਿਆਂ ਦੇ ਅੰਦਰ ਡੱਕ ਦਿੱਤੇ ਗਏ ਤੇ ਇਸ ਤਰੀਕੇ ਦੇ ਨਾਲ ਯੁੱਧ ਨਸ਼ਾ ਵਿਰੁੱਧ ਆ ਜਿਹੜਾ ਚਲਾਇਆ ਗਿਆ। ਸੋ ਇਸ ਤੋਂ ਅੱਗੇ ਮੌਕੇ ਦੀ ਰਿਪੋਰਟ ਕੀ ਆ, ਉਹ ਅਧਿਆਪਕਾਂ ਨੂੰ ਇੱਕ ਵਾਰੀ ਆ ਜਿਹੜਾ ਡੀਟੀਐਫ ਦੇ ਆਗੂ ਉਹਨਾਂ ਵੱਲੋਂ ਆ ਜਿਹੜਾ ਛੁਡਾ ਲਿਆ ਗਿਆ। ਮਹਿੰਦਰ ਕੌੜਿਆਂ ਵਾਲੀ ਜੋ ਕਿ ਡੀਟੀਐਫ ਦੇ ਜਨਰਲ ਸਕੱਤਰ ਆ, ਉਹਨਾਂ ਨੇ ਇਸ ਤੋਂ ਅੱਗੇ ਕੀ ਕਿਹਾ ਹੈਗਾ, ਉਹ ਪੂਰੀ ਦੀ ਪੂਰੀ ਰਿਪੋਰਟ ਸੁਣੋ।
ਪੰਜਾਬ ਪੁਲਿਸ ਦੀ ਬੁਰਛਾ ਕਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਦੀ ਬੁਰਛਾ ਕਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਿਆਂ ਦੇ ਵਿੱਚ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਥਾਣਿਆਂ 'ਚ ਡੱਕੇ ਅਧਿਆਪਕ ਸਾਥੀਆਂ ਨੂੰ ਤੁਰੰਤ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਨਾਹਠ ਚੁਰਾਨਵੇਂ ਦੇ ਅਧਿਆਪਕਾਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਹਾਂਜੀ, ਅ, ਅੱਜ ਅਰਨੀਵਾਲਾ ਦੇ ਵਿਖੇ ਅ, ਮੁੱਖ ਮੰਤਰੀ ਭਗਵੰਤ ਮਾਨ ਨੇ ਸਕੂਲ ਆਫ ਐਮੀਨੈਂਸ ਦੇ ਵਿੱਚ ਨ- ਯੁੱਧ ਨਸ਼ਿਆਂ ਵਿਰੁੱਧ ਨਾਮ ਦਾ ਇੱਕ ਪ੍ਰੋਗਰਾਮ ਉਲੀਕਿਆ ਹੋਇਆ ਸੀਗਾ, ਜਿਹਦੇ ਵਿੱਚ ਪੰਜਾਬ ਦੇ ਛੇ ਲਗਭਗ ਛੇ ਜ਼ਿਲ੍ਹਿਆਂ ਤੋਂ ਅਧਿਆਪਕ ਸੱਦ ਕੇ ਤੇ ਉਸ ਪ੍ਰੋ- ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਦੇ ਵਿੱਚ ਇੱਕ ਝੂਠਾ ਪ੍ਰੋਪੇਗੈਂਡਾ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਿੱਖਿਆ ਦੇ ਦੇ ਲਈ ਬਹੁਤ ਜ਼ਿਆਦਾ ਅ, ਤਤਪਰ ਹੈਗੇ ਹਾਂ, ਚੰਗੀ ਸਿੱਖਿਆ ਦੇ ਲਈ, ਔਰ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਅਸੀਂ ਫ- ਲੈ ਕੇ ਆ ਰਹੇ ਹਾਂ। ਲੇਕਿਨ ਦੂਸਰੇ ਪਾਸੇ ਬਹੁਤ ਸਾਰੇ ਬੇਰੋਜ਼ਗਾਰ ਅਧਿਆਪਕ ਲਗ- ਲਗਾਤਾਰ ਸੜਕਾਂ ਦੇ ਉੱਪਰ ਹੈਗੇ ਆ, ਆਪਣਾ ਰੁਜ਼ਗਾਰ ਮੰਗ ਰਹੇ ਆ। ਉਹਨਾਂ ਦੇ ਵਿੱਚੋਂ ਹੀ ਉਨਾਹਠ ਸੌ ਚੁਰਾਨਵੇਂ ਦੇ ਲਗਭਗ ਤਿੰਨ ਹਜ਼ਾਰ ਤੋਂ ਵੱਧ ਅਧਿਆਪਕ ਜਿਹੜੇ ਹੈਗੇ ਆ, ਹਾਲੇ ਉਹਨਾਂ ਦੀ ਅ, ਨੂੰ ਸਟੇਸ਼ਨ ਚੁਆਇਸ ਨਹੀਂ ਕਰਾਈ ਗਈ, ਉਹਨਾਂ ਦੀ ਜਿਹੜੀ ਅ, ਹੋਰ ਜਿਹੜਾ ਹੈਗਾ ਜੁਆਇਨਿੰਗ ਦਾ ਪ੍ਰਬੰਧ ਨਹੀਂ ਕੀਤਾ ਗਿਆ। ਅੱਜ ਉਹ ਅਧਿਆਪਕ ਜਿਹੜੇ ਹੈਗੇ ਆ ਆਪਣੇ ਰੁਜ਼ਗਾਰ ਦੇ ਲਈ ਭਗਵੰਤ ਮਾਨ ਨੂੰ ਮਿਲਣ ਵਾਸਤੇ ਇੱਥੇ ਜਾ ਰਹੇ ਸੀਗੇ ਤੇ ਸਾਰੇ ਅਧਿਆਪਕਾਂ ਨੂੰ, ਲਗਭਗ ਦੋ ਸੌ ਦੇ ਕਰੀਬ ਅਧਿਆਪਕਾਂ ਨੂੰ ਅ, ਅ, ਪੁਲਿਸ ਨੇ, ਪ੍ਰਸ਼ਾਸਨ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਔਰ ਵੱਖ-ਵੱਖ ਥਾਣਿਆਂ ਦੇ ਵਿੱਚ ਡੱਕਿਆ ਹੋਇਆ ਸੀਗਾ। ਇੱਥੇ ਕੁਝ ਸਾਥੀਆਂ ਨੂੰ ਤਾਂ ਰਿਹਾ ਕਰ ਦਿੱਤਾ ਗਿਆ, ਲੇਕਿਨ ਸਾਨੂੰ ਜਾਣਕਾਰੀ ਮਿਲੀ ਹੈ ਕਿ ਬਹੁਤ ਸਾਰੇ ਸਾਥੀ ਹੈਗੇ ਆ ਜਿਹੜੇ ਜਿਹੜੇ ਹਾਲੇ ਤੱਕ ਥਾਣਿਆਂ ਦੇ ਵਿੱਚ ਡੱਕੇ ਹੋਏ ਆ। ਅਸੀਂ ਇੱਥੋਂ ਦੇ ਪੰਜਾਬ ਫਾਜ਼ਿਲਕਾ ਦੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਅਧਿਆਪਕਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰੇ, ਨਹੀਂ ਤਾਂ ਅਸੀਂ ਇਹ ਬਾਕੀ ਕਿਸਾਨਾਂ, ਮਜ਼ਦੂਰਾਂ ਤੇ ਅਧਿਆਪਕਾਂ ਨੂੰ ਲੈ ਕੇ ਜਿਹੜੇ ਉਹ ਥਾਣਿਆਂ ਦੇ ਬਾਹਰ ਮੂਹਰੇ ਧਰਨਾ ਧਰਨੇ ਲਾਵਾਂਗੇ। ਧੰਨਵਾਦ ਜੀ।
ਅੱਜ ਇੱਕ ਅਗਸਤ ਨੂੰ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਾਲ ਉਹਨਾਂ ਦੇ ਸਿੱਖਿਆ ਮੰਤਰੀ ਸਾਹਿਬ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਇੱਕ ਸਿਲੇਬਸ ਲੈ ਕੇ ਆ ਰਹੇ ਨੇ, ਤੇ ਉਸ ਮੌਕੇ ਤੇ ਪੰਜਾਬ ਦੇ ਬੇਰੁਜ਼ਗਾਰ ਉਨਾਹਠ ਸੌ ਚੁਰਾਨਵੇਂ ਅਧਿਆਪਕ ਆਪਣੇ ਰੁਜ਼ਗਾਰ ਨੂੰ ਲੈ ਕੇ, ਆਪਣੀ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਅਰਨੀਵਾਲਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਹੁੰਚਦੇ ਆ। ਇਹ ਮੰਗ ਕਰਦੇ ਆ, ਇਹ ਡਿਮਾਂਡ ਕਰਦੇ ਆ ਕਿ ਅਸੀਂ ਬੇਰੁਜ਼ਗਾਰ ਹਰ ਇੱਕ ਬੈਰੀਕੇਡ ਕਲੀਅਰ ਕਰਕੇ, ਹਰ ਇੱਕ ਟੈਸਟ ਪਾਸ ਕਰਕੇ ਅੱਜ ਅਸੀਂ ਰੁਜ਼ਗਾਰ ਦੇ ਜਿਹੜਾ ਯੋਗ ਆ, ਸਾਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਸਾਡੀ ਗੱਲ ਆ ਜਿਹੜੀ ਸੁਣੀ ਜਾਵੇ। ਪਰ ਹੁੰਦਾ ਇਹ ਆ ਕਿ ਪੰਜਾਬ ਦੀ ਇੱਥੋਂ ਦੀ ਪੰਜਾਬ ਸਰਕਾਰ ਦੀ ਸ਼ਹਿ ਤੇ ਜਿਹੜੀ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਆ, ਉਹ ਬੇਰੁਜ਼ਗਾਰਾਂ ਨੂੰ ਚੱਕ ਕੇ ਬੱਸਾਂ ਦੇ ਵਿੱਚ ਸੁੱਟਦਾ ਤੇ ਭੈਣਾਂ ਨੂੰ ਗੁੱਤਾਂ ਤੋਂ ਘੜੀਸਣ ਤੱਕ ਇੱਥੋਂ ਤੱਕ ਉਤਰਦਾ ਤੇ ਸੁੱਟ ਕੇ ਬੱਸਾਂ ਦੇ ਵਿੱਚ ਥਾਣਿਆਂ ਦੇ ਵਿੱਚ ਲਿਜਾ ਕੇ ਡੱਕਦਾ। ਹੁਣ ਹੋਇਆ ਉਸ ਤੋਂ ਬਾਅਦ ਇਹ ਜਥੇਬੰਦੀਆਂ ਦੇ ਸੰਘਰਸ਼ ਦੇ ਨਾਲ, ਪ੍ਰੈਸ਼ਰ ਦੇ ਨਾਲ ਕੁਝ ਸਾਥੀ ਜਿਹੜੇ ਲਗਭਗ ਪਚਵੰਜਾ ਦੇ ਕਰੀਬ ਸਾਥੀ ਰਿਹਾ ਕਰ ਦਿੱਤੇ ਗਏ ਆ, ਪਰ ਅਜੇ ਤੱਕ ਸੂਬਾ ਦੇ ਸੂਬੇ ਦੇ ਆਗੂ ਹੋਣ ਤੇ ਭਾਵੇਂ ਨਾਲ ਹੋਰ ਵੀ ਜਿੰਨੇ ਵੀ ਬੇਰੁਜ਼ਗਾਰ ਅਧਿਆਪਕ ਸੀ, ਅਜੇ ਤੱਕ ਜਿਹੜਾ ਰਿਹਾ ਨਹੀਂ ਕੀਤੇ ਗਏ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਸਾਡੀ ਅਪੀਲ ਆ ਕਿ ਜਲਦੀ ਤੋਂ ਜਲਦੀ ਜਿਹੜੇ ਵੀ ਬੇਰੁਜ਼ਗਾਰ ਅਧਿਆਪਕ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਜੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ ਆ ਉਹ ਪੰਜਾਬ ਦੇ ਬੇਰੁਜ਼ਗਾਰ ਮਜ਼ਦੂਰਾਂ ਨੂੰ ਨਾਲ ਲੈ ਕੇ ਤੇ ਕਿਸਾਨਾਂ ਨੂੰ ਨਾਲ ਲੈ ਕੇ ਤੇ ਮੁਲਾਜ਼ਮ ਜਥੇਬੰਦੀਆਂ, ਭਾਵੇਂ ਡੀਟੀਐਫ ਜਥੇਬੰਦੀ ਹੋਵੇ, ਉਹਨਾਂ ਦੇ ਸਾਂਝਾ ਫਰੰਟ ਬਣਾ ਕੇ ਤੇ ਉਹਨਾਂ ਨੂੰ ਬਿਨਾਂ ਸ਼ਰਤਾਂ ਜਿਹੜਾ ਉਹ ਰਿਹਾ ਜਿਹੜਾ ਕਰਵਾਇਆ ਜਾਵੇਗਾ।